ਆਹ ਨਾ ਚਿੜੀ ਨੇ ਆਲ੍ਹਣਾ ਪਾਇਆ ਇੱਕ ਕਿੰਨੂਆਂ ਦੇ ਬੂਟੇ ਤੇ, ਤੇ ਇਹਦੇ ਤੇ ਨਾ ਅਗਲੇ ਪਾਸੇ ਉਹਨੇ ਪਾਣੀ ਤੋਂ ਰੋਕਿਆ ਹੋਇਆ, ਪਾਣੀ ਤੋਂ ਉੱਤੇ ਬਣਾਇਆ ਅੱਗੇ ਤਾਂ ਵੀ ਪਾਣੀ ਨਾ ਪਵੇ ਵਿੱਚ ਇਹਦੇ। ਇਹ ਕਿੰਨੂਆਂ ਦਾ ਬੂਟਾ ਮੇਰੇ ਬੇਲੀ ਦਾ, ਤੇ ਇਹ ਬੱਚਿਆਂ ਨੇ ਉੱਤੇ ਦੇਤਾ ਕੁਛ ਢੱਕਤਾ। ਜਾਨਵਰਾਂ ਨੂੰ ਪਤਾ ਹੈ ਵੀ ਇਹ ਇੱਥੇ ਪਾਣੀ ਪਊਗਾ ਤੇ ਮੀਂਹ ਆਊਗਾ, ਤੇ ਵੀ ਮੇਰੇ ਬੱਚੇ ਬੱਚੇ ਕੱਢ ਰੱਖੇ ਚਿੜੀ ਨੇ, ਤੇ ਹੋ ਸਕਦਾ ਵੀ ਇਹ ਮੇਰੇ ਪਾਣੀ ਨਾ ਪਵੇ। ਇਸ ਪਾਸੇ ਆ ਇਹ ਉੱਤੇ ਜਵਾਕਾਂ ਨੇ, ਬੱਚਿਆਂ ਨੇ ਇਹਦੇ ਉੱਤੇ ਦੇ ਰੱਖਿਆ ਹੈਗਾ। ਤੇ ਅਗਲੇ ਪਾਸੇ ਨੇ ਜਿਵੇਂ ਐ ਪਛੇਜਾ ਕੱਢਦੇ ਆ, ਐ ਉਹਦਾ ਤਾਂ ਮਤਲਬ ਕੋਈ ਪਤਾ ਨਹੀਂ ਕੀ ਚੀਜ਼ ਹੈ, ਕੋਈ ਤਣੇ ਜਿਹੇ ਪਤਲੇ ਪਤਲੇ, ਉਹਦਾ ਛੇਜਾ ਕੱਢਿਆ ਹੋਇਆ ਅਗਲੇ ਪਾਸੇ ਨੇ ਚਿੜੀ ਨੇ। ਦੇਖੋ ਕੁਦਰਤ ਹਰ ਇੱਕ ਚੀਜ਼ ਨੂੰ ਮੱਤ ਦਿੰਦੀ ਹੈ। ਆ ਬੱਚਿਆਂ ਨੇ ਇਹਦੇ ਤੇ ਢੱਕ ਰੱਖਿਆ ਪਾ ਕੇ। ਸਾਡੇ ਕੁੜੀ ਹੈ, ਉਹਨੂੰ ਉਹਨੂੰ ਸ਼ੌਂਕ ਹੈ ਇਹ ਚੀਜ਼ਾਂ ਰੱਖਣ ਦਾ, ਉਹ ਕਰਦੀ ਹੈ। ਵਾਹਿਗੁਰੂ ਜੀ ਕਾ।